ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ, ਮੈਂ ਸਿੱਧਾ ਹੀ ਆਪਣੇ ਗੀਤ ਤੇ ਆਉਣਾ। ਪੇਂਡੂ ਸੱਭਿਆਚਾਰ ਵਾਲਾ ਗੀਤ ਹੈ। ਭਾਵੇਂ ਅੱਜ ਸਾਡੇ ਖੇਤਾਂ ਦੇ ਵਿੱਚ ਸਵਾਣੀਆਂ ਪੱਤਾ ਲੈ ਕੇ ਨਹੀਂ ਆਉਂਦੀਆਂ, ਹਲ ਨਹੀਂ ਚੱਲਦੇ, ਉਹ ਕੁਝ ਨਹੀਂ ਰਿਹਾ, ਪਰ ਸਾਡੀਆਂ ਕਲਮਾਂ ਨੇ ਇਸ ਨੂੰ ਸੰਭਾਲ ਕੇ ਰੱਖਣਾ। ਕਿਤੇ ਕਿਤੇ ਇਹ ਨਜ਼ਾਰੇ ਮਿਲ ਜਾਂਦੇ ਨੇ ਜੋ ਮੈਂ ਆਪਣੇ ਗੀਤ ਦੇ ਵਿੱਚ ਲਿਖੇ ਨੇ। ਲਓ, ਪੇਸ਼ ਹੈ ਪੇਂਡੂ ਸੱਭਿਆਚਾਰ ਵਾਲਾ ਗੀਤ। ਆ ਜਾ ਮੇਰੇ ਬੇਲੀਆ, ਹੋ ਤੈਨੂੰ ਪਿੰਡ ਵਿਖਾਵਾਂ। ਆ ਜਾ ਮੇਰੇ ਬੇਲੀਆ, ਹੋ ਤੈਨੂੰ ਪਿੰਡ ਵਿਖਾਵਾਂ। ਤੂੰ ਤਾਂ ਬੋਹੜਾਂ ਟਾਹਲੀਆਂ ਦੀਆਂ ਠੰਡੀਆਂ ਛਾਵਾਂ। ਉਹ ਤੂੰ ਤਾਂ ਬੋਹੜਾਂ ਟਾਹਲੀਆਂ ਦੀਆਂ ਠੰਡੀਆਂ ਛਾਵਾਂ। ਅੰਮ੍ਰਿਤ ਵੇਲੇ ਰਿੜਕਦੀ ਜਦ ਦੁੱਧ ਸੁਆਣੀ, ਓਏ ਅੰਮ੍ਰਿਤ ਵੇਲੇ ਰਿੜਕਦੀ ਜਦ ਦੁੱਧ ਸੁਆਣੀ, ਗੁਰੂ ਘਰਾਂ ਵਿੱਚ ਗੂੰਜਦੀ ਬਾਬੇ ਦੀ ਬਾਣੀ। ਉਹ ਗੁਰੂ ਘਰਾਂ ਵਿੱਚ ਗੂੰਜਦੀ ਬਾਬੇ ਦੀ ਬਾਣੀ। ਉਹ ਵਿਹੜਿਆਂ ਵਿੱਚ ਸ਼ਿੰਗਾਰ ਨੇ ਮੱਝੀਆਂ ਤੇ ਗਾਵਾਂ। ਆ ਜਾ ਮੇਰੇ ਬੇਲੀਆ, ਹੋ ਤੈਨੂੰ ਪਿੰਡ ਵਿਖਾਵਾਂ। ਤੂੰ ਤਾਂ ਬੋਹੜਾਂ ਟਾਹਲੀਆਂ ਦੀਆਂ ਠੰਡੀਆਂ ਛਾਵਾਂ। ਖੇਤਾਂ ਦੇ ਵਿੱਚ ਨੱਚਦੀਆਂ ਕਿਵੇਂ ਫਿਰਨ ਬਹਾਰਾਂ, ਖੇਤਾਂ ਦੇ ਵਿੱਚ ਨੱਚਦੀਆਂ ਕਿਵੇਂ ਫਿਰਨ ਬਹਾਰਾਂ। ਉਹ ਭੱਤਾ ਲੈ ਕੇ ਜਾਂਦੀਆਂ ਵੇਖੀਂ ਮੁਟਿਆਰਾਂ, ਭੱਤਾ ਲੈ ਕੇ ਜਾਂਦੀਆਂ ਵੇਖੀਂ ਮੁਟਿਆਰਾਂ। ਉਹ ਸੱਥ ਵਿੱਚ ਬੈਠੇ ਬਾਬਿਆਂ ਦੇ ਨਾਲ ਮਿਲਾਵਾਂ। ਆ ਜਾ ਮੇਰੇ ਬੇਲੀਆ, ਹੋ ਤੈਨੂੰ ਪਿੰਡ ਵਿਖਾਵਾਂ। ਤੂੰ ਤਾਂ ਬੋਹੜਾਂ ਟਾਹਲੀਆਂ ਦੀਆਂ ਠੰਡੀਆਂ ਛਾਵਾਂ। ਤੱਤਾ ਗੁੜ ਕੁਲਾੜੀਆਂ ਦਾ ਵੇਖੀਂ ਖਾ ਕੇ, ਉਹ ਤੱਤਾ ਗੁੜ ਕੁਲਾੜੀਆਂ ਦਾ ਵੇਖੀਂ ਖਾ ਕੇ, ਹਾਲੀ ਵਾਹੁੰਦੇ ਪੈਲੀਆਂ ਨੂੰ ਹੇਕਾਂ ਲਾ ਕੇ, ਉਹ ਬੈਲਾਂ ਦੇ ਗਲ ਟੱਲੀਆਂ ਦਾ ਰਾਗ ਸੁਣਾਵਾਂ। ਆ ਜਾ ਮੇਰੇ ਬੇਲੀਆ, ਹੋ ਤੈਨੂੰ ਪਿੰਡ ਵਿਖਾਵਾਂ। ਤੂੰ ਤਾਂ ਬੋਹੜਾਂ ਟਾਹਲੀਆਂ ਦੀਆਂ ਠੰਡੀਆਂ ਛਾਵਾਂ। ਉਹ ਸਾਗ ਸਰੋਂ ਦਾ ਮਹਿਕਦਾ ਵਿੱਚ ਮੱਖਣ ਪਾ ਕੇ, ਵੇਖੀਂ ਤਾਜ਼ੀਆਂ ਰੋਟੀਆਂ ਮੱਕੀ ਦੀਆਂ ਖਾ ਕੇ, ਵੇਖੀਂ ਤਾਜ਼ੀਆਂ ਰੋਟੀਆਂ ਮੱਕੀ ਦੀਆਂ ਖਾ ਕੇ, ਉਹ ਬਿਨਾਂ ਮਿਲਾਵਟ ਬੂਰੀਆਂ ਦਾ ਦੁੱਧ ਪਿਲਾਵਾਂ। ਆ ਜਾ ਮੇਰੇ ਬੇਲੀਆ, ਹੋ ਤੈਨੂੰ ਪਿੰਡ ਵਿਖਾਵਾਂ। ਤੂੰ ਤਾਂ ਬੋਹੜਾਂ ਟਾਹਲੀਆਂ ਦੀਆਂ ਠੰਡੀਆਂ ਛਾਵਾਂ।
ਉਹ ਨਹੀਂ ਉਹ ਤੈਨੂੰ ਭੁੱਲਣੀਆਂ ਪਿੰਡਾਂ ਦੀਆਂ ਗਲੀਆਂ, ਨਹੀਂ ਉਹ ਤੈਨੂੰ ਭੁੱਲਣੀਆਂ ਪਿੰਡਾਂ ਦੀਆਂ ਗਲੀਆਂ, ਚੁੱਲ੍ਹੇ ਅੱਗਾਂ ਮਗਦੀਆਂ ਤਰਕਾਲਾਂ ਢਲੀਆਂ। ਓਏ ਆ ਜਾਵੀਂ ਦਿਲਦਾਰ ਦਾ ਲੈ ਕੇ ਸਿਰਨਾਮਾ, ਆ ਜਾ ਮੇਰੇ ਬੇਲੀਆ ਹੋ ਤੈਨੂੰ ਪਿੰਡ ਵਿਖਾਵਾਂ। ਤੂੰ ਤਾਂ ਬੋਹੜਾਂ ਟਾਹਲੀਆਂ ਦੀਆਂ ਠੰਡੀਆਂ ਛਾਵਾਂ।
ਵਾਹ ਜੀ ਵਾਹ।